ਪੰਜਾਬ ਨੰਬਰਦਾਰ ਐਸੋਸੀਏਸ਼ਨ ਗਾਲਿਬ ਦੀ ਜ਼ਿਲ੍ਹਾ ਪੱਧਰੀ ਮੀਟਿੰਗ ਤਹਿਸੀਲ ਲੰਬੀ ਹਲਕੇ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਬਣੇ ਹਾਲ ਵਿੱਚ ਕੀਤੀ ਗਈ। ਸੂਬਾ ਪ੍ਰਧਾਨ ਪਰਮਿੰਦਰ ਸਿੰਘ ਗਾਲਿਬ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਵੱਡੀ ਗਿਣਤੀ ਦੇ ਵਿੱਚ ਨੰਬਰਦਾਰ ਸਹਿਬਾਨ ਪਹੁੰਚੇ। ਨੰਬਰਦਾਰਾਂ ਨੂੰ ਆ ਰਹੀਆਂ ਮੁਸ਼ਕਲਾਂ ਅਤੇ ਲਟਕਦੀਆਂ ਮੰਗਾਂ ਨੂੰ ਲੈ ਕੇ ਇਸ ਮੀਟਿੰਗ ਵਿੱਚ ਵਿਚਾਰ ਚਰਚਾ ਕੀਤੀ ਗਈ ਅਤੇ ਕੈਬਨਿਟ ਮੰਤਰੀ ਅਮਨ ਅਰੋੜਾ ਵੱਲੋਂ ਨੰਬਰਦਾਰਾਂ ਲਈ ਮਾੜੀ ਜੋ ਸ਼ਬਦੀ ਬੋਲੀ ਗਈ ਸੀ, ਉਸ ਦੀ ਸਖਤ ਘੋਰ ਨਿੰਦਿਆ ਕੀਤੀ ਗਈ ਅਤੇ ਆਪਣੀਆਂ ਮੰਗਾਂ ਮੰਗਵਾਉਣ ਲਈ ਇੱਕ ਵੱਡਾ ਸੰਘਰਸ਼ ਉਲੀਕਣ ਦੀ ਜਿਹੜੀ ਕੋਸ਼ਿਸ਼ ਨੰਬਰਦਾਰ ਯੂਨੀਅਨ ਹੁਣ ਇਸ ਸਮੇਂ ਵਿੱਚ ਕਰ ਰਹੀ ਹੈ। ਤੇ ਜ਼ਿਲ੍ਹੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਸੂਬਾ ਪ੍ਰਧਾਨ ਪਰਮਿੰਦਰ ਗਾਲਿਬ ਜੀ ਜਿਹੜੇ ਆ ਨੰਬਰਦਾਰ ਸਾਹਿਬਾਨਾਂ ਨਾਲ ਮੀਟਿੰਗਾਂ ਕਰ ਰਹੇ ਆ ਅਤੇ ਆਪਣੀਆਂ ਮੰਗਾਂ ਮਨਵਾਉਣ ਦੇ ਲਈ ਨਵੀਂ ਰਣਨੀਤੀ ਉਲੀਕ ਰਹੇ ਹਨ, ਤਾਂ ਜੋ ਇੱਕ ਵੱਡਾ ਸੰਘਰਸ਼ ਵਿੱਢ ਕੇ ਸਰਕਾਰ ਦੇ ਕੰਨਾਂ ਤੱਕ ਇਹ ਗੱਲ ਪਹੁੰਚਾਈ ਜਾਵੇ ਵੀ
ਠੀਕ ਹੈ ਜੀ, ਕਿਉਂਕਿ ਆਪਾਂ ਰੱਖੀ ਆ, ਮੈਨੂੰ ਲੱਗਦਾ ਦਸ ਬਾਰਾਂ ਸਾਲ ਤੋਂ ਰੱਖੀ ਹੋਣੇ ਪੰਜਾਬ ਪ੍ਰਧਾਨ ਆਪਣੇ ਆਏ ਆ। ਆਪਾਂ ਨੂੰ ਮਾਣ ਵੀ ਹੈ, ਮਾਣ ਹੋਣਾ ਚਾਹੀਦਾ ਜੀ। ਮੈਂ ਪ੍ਰਧਾਨ ਜੀ ਬਹੁਤ ਕੋਸ਼ਿਸ਼ ਕੀਤੀ ਆ ਵਨ ਬਾਈ ਵਨ ਇਕੱਲੇ ਇਕੱਲੇ ਨੰਬਰਦਾਰ ਸਾਹਿਬ ਨੂੰ ਮੈਂ। ਚਲੋ ਕੋਈ ਨਹੀਂ, ਅਗਲੀ ਵਾਰ ਜੀ ਜਿਹੜਾ ਅੱਜ ਚਲੋ ਹੋ ਗਿਆ, ਬਹੁਤ ਧੰਨਵਾਦ, ਫੇਰ ਵੀ ਧੰਨਵਾਦ ਕਰ ਰਿਹਾ ਜੀ ਮੈਂ ਆਪਣੇ ਵੱਲੋਂ ਤੇ ਆਪਣੇ ਪ੍ਰਧਾਨ ਹਰਦੀਪ ਸਿੰਘ ਗੁੱਡੀਆਂ ਜੀ ਵੱਲੋਂ ਵੀ। ਇੱਕ ਵਾਰ ਫੇਰ ਸਾਰਿਆਂ ਦਾ ਜੀ ਆਇਆਂ ਦਾ ਕਿ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਜਿਹੜੇ ਆਏ ਆ, ਬਹੁਤ ਬਹੁਤ ਮਿਹਰਬਾਨੀ। ਬਾਕੀ ਪ੍ਰਧਾਨ ਜੀ, ਗੱਲਾਂ ਜਿਹੜੀਆਂ ਆਪਣੇ ਪਹਿਲਾਂ ਬੁਲਾਰੇ ਬੋਲ ਕੇ ਗਏ ਆ ਵੀ ਆਪਣੀ ਸੁਣਵਾਈ, ਚਲੋ ਵੱਖ ਵੱਖ ਪਹਿਲਾਂ ਵੀ ਪਾਈਆਂ ਨੇ ਸਰਕਾਰਾਂ, ਪਰ ਸੁਣਵਾਈ ਆਪਣੇ ਮੀਟਿੰਗਾਂ ਜ਼ਰੂਰ ਹੁੰਦੀਆਂ ਜੀ, ਪਰ ਹੋ ਵਾਕਈ ਨਹੀਂ ਰਹੀ। ਪਹਿਲਾਂ ਤਾਂ ਆਪਣਾ ਮਾਣ ਭੱਤਾ ਜੀ, ਜਿਹਦਾ ਨਾਮ ਮਾਣ ਭੱਤਾ ਰੱਖਿਆ ਜੀ, ਠੀਕ ਹੈ ਨਾ, ਆਪਣੇ ਵਾਸਤੇ ਬਹੁਤ ਵੱਡਾ ਜੀ, ਹੁਣ ਤਾਂ ਪੰਦਰਾਂ ਸੌ, ਠੀਕ ਹੈ ਜੀ। ਪਰ ਇਹਦਾ ਜੇ ਆਪਾਂ ਹਿਸਾਬ ਲਾਈਏ, ਅੱਜ ਦੇ ਸਮੇਂ 'ਚ ਆਪਾਂ ਸਮਾਂ ਸਾਰਾ ਦਿਨ ਕੱਢ ਕੇ ਆਏ ਤੇ ਸਮਾਂ ਅੱਜ ਦੇ ਸਮੇਂ 'ਚ ਕਿਸੇ ਕੋਲ ਨਹੀਂ ਹੈ। ਆਪਾਂ ਹਰ ਵਾਰ ਕਰਦੇ ਹਾਂ, ਸਰਕਾਰ ਨੇ ਨਹੀਂ ਸੁਣੀ, ਠੀਕ ਹੈ ਜੀ। ਹੁਣ ਕੀ ਪਿਛਲੀ ਸਰਕਾਰ ਨੇ ਵੀ ਨਹੀਂ ਸੁਣੀ। ਦੂਸਰਾ ਜੀ, ਮੈਨੂੰ ਲੱਗਦਾ ਜੀ ਆਪਾਂ ਇੱਕ ਵਾਰ ਫਿਰ ਪ੍ਰਧਾਨ ਜੀ ਆਪਾਂ ਪੰਜਾਬ ਪੰਜਾਬ ਦੇ ਲੈਵਲ ਤੇ ਆਪਾਂ ਦੁਬਾਰੇ ਉਹਨਾਂ ਨੂੰ ਇੱਕ ਵਾਰੀ ਸਮਾਂ ਬੋਲੀਏ ਇਹ ਸਰਕਾਰ ਦੇ ਵਿੱਚ ਤਾਂ ਹੋ ਸਕਦਾ ਕੋਈ ਬੜਾ ਬਹੁਤ ਆਪਾਂ ਨੂੰ ਫਾਇਦਾ ਹੋਵੇ। ਬਾਕੀ ਇੱਕ ਵਾਰ ਫਿਰ ਸਾਡਾ ਧੰਨਵਾਦ ਜੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਜ ਤਕਰੀਬਨ ਮੈਂ ਮੇਰਾ ਖਿਆਲ ਇਸ ਸਾਲ ਦੇ ਵਿੱਚ ਦੋ ਵਾਰੀ ਇੱਥੇ ਮੁਕਤਸਰ ਜ਼ਿਲ੍ਹੇ ਦੇ ਵਿੱਚ ਪਹੁੰਚਿਆ ਔਰ ਤੁਸੀਂ ਵੱਖ-ਵੱਖ ਬੁਲਾਰਿਆਂ ਨੇ ਬੜੇ ਵਧੀਆ ਢੰਗ ਨਾਲ ਜਿਹੜੀ ਆਪਣੀ ਗੱਲ ਰੱਖੀ ਆ ਔਰ ਜਿਹੜੇ ਤੁਹਾਡੇ ਸੁਝਾਅ, ਇਹਨਾਂ ਦੇ ਉੱਪਰ ਸਾਰੀ ਜਿਹੜੀ ਆਪਣੀ ਸੂਬਾ ਕਮੇਟੀ ਆ ਵਿਚਾਰ ਕਰਦੀ ਆ।
ਜਿਸ ਤਰ੍ਹਾਂ ਸਰਕਾਰ ਨੂੰ ਮਿਲਣ ਦੀ ਜਾਂ ਸਰਕਾਰ ਨਾਲ ਤਾਲਮੇਲ ਕਰਨ ਦੀ ਵੱਖ-ਵੱਖ ਬੁਲਾਰਿਆਂ ਨੇ ਗੱਲ ਰੱਖੀ ਆ, ਤੁਸੀਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਵੀ ਇੱਥੋਂ ਦੇ ਜਿਹੜੇ ਮੰਤਰੀ ਅਮਨ ਅਰੋੜਾ ਜੀ, ਉਹਨਾਂ ਨੇ ਨੰਬਰਦਾਰਾਂ ਨੂੰ ਇੱਕ ਮਜ਼ਾਕੀਆ ਲਹਿਜੇ ਦੇ ਵਿੱਚ ਨੀਵਾਂ ਦਰਸਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਆ। ਉਹ ਇਹ ਗੱਲ ਕਹਿ ਰਹੇ ਆ ਵੀ ਇੱਕ ਨਵਾਂ ਮਾਮਲਾ ਜਿਹੜਾ ਸਾਹਮਣੇ ਆਇਆ ਵੀ ਨੰਬਰਦਾਰ ਪੈਸੇ ਲੈ ਕੇ ਜਿਹੜੇ ਨਸ਼ਾ ਤਸਕਰ ਆ, ਉਹਨਾਂ ਦੀ ਜਿਹੜੀ ਜ਼ਮਾਨਤ ਕਰਵਾ ਦਿੰਦੇ ਆ। ਸਭ ਤੋਂ ਪਹਿਲੀ ਗੱਲ ਤਾਂ ਇਹ ਆ ਵੀ ਨੰਬਰਦਾਰਾਂ ਨੇ ਇੱਕ ਸ਼ਨਾਖਤ ਕਰਨੀ ਹੁੰਦੀ ਆ, ਜ਼ਮਾਨਤ ਤਾਂ ਜੱਜ ਸਾਹਿਬ ਨੇ ਦੇਣੀ ਹੁੰਦੀ ਆ। ਸਾਡਾ ਕੰਮ ਤਾਂ ਇੱਕ ਸ਼ਨਾਖਤ ਕਰਨਾ। ਪਰ ਮੈਂ ਵੀਡੀਓ ਜ਼ਰੀਏ ਔਰ ਤੁਹਾਡੇ ਜ਼ਰੀਏ ਵੀ ਇੱਥੇ ਅੱਜ ਇਸ ਮੰਚ ਤੋਂ ਵੀ ਮੰਤਰੀ ਸਾਹਿਬ ਨੂੰ ਇਹੀ ਸਵਾਲ ਕਰਦੇ ਆ ਵੀ ਅਸੀਂ ਤਕਰੀਬਨ ਦਸ ਬਾਰਾਂ ਸਾਲ ਤੋਂ, ਮੈਂ ਜਿਹੜੀ ਉਹ ਇੱਕ ਵੀਡੀਓ ਵਾਇਰਲ ਕੀਤੀ ਸੀ, ਉਹਦੇ ਵਿੱਚ ਵੀ ਮੈਂ ਜਿਹੜੀਆਂ ਆਪਣੀਆਂ ਪੁਰਾਣੀਆਂ ਨਿਊਜ਼ਾਂ ਸੀ ਜਾਂ ਪੁਰਾਣੀਆਂ ਸਪੀਚਾਂ ਸੀ, ਕਿਉਂਕਿ ਆਪਾਂ ਦਸ ਬਾਰਾਂ ਸਾਲ ਤੋਂ ਤਹੱਈਆ ਕੀਤਾ ਔਰ ਜਿੱਥੇ ਵੀ ਮੈਂ ਜਾਂਦਾ ਪੰਜਾਬ ਦੇ, ਚਾਹੇ ਉਹ ਮੁਕਤਸਰ ਜ਼ਿਲ੍ਹਾ ਹੋਵੇ, ਚਾਹੇ ਗੁਰਦਾਸਪੁਰ
ਐਸੋਸੀਏਸ਼ਨ ਗਾਲਬ ਨੰਬਰਦਾਰ
ਵਿੱਚ ਜ਼ਿਲ੍ਹਾਵਾਰ ਜਿਹੜੀਆਂ ਮੀਟਿੰਗਾਂ ਕਰ ਰਹੇ ਆ, ਉਸੇ ਲੜੀ ਦੇ ਤਹਿਤ ਅੱਜ ਮੁਕਤਸਰ ਜ਼ਿਲ੍ਹਾ ਦੀ ਤਹਿਸੀਲ ਲੰਬੀ ਦੇ ਵਿੱਚ ਮੀਟਿੰਗ ਸੀ ਔਰ ਮੁਕਤਸਰ ਜ਼ਿਲ੍ਹੇ ਦੇ ਤਕਰੀਬਨ ਭਾਰੀ ਗਿਣਤੀ ਦੇ ਵਿੱਚ ਜਿਹੜੇ ਨੰਬਰਦਾਰ ਸਾਹਿਬਾਨਾਂ ਨੇ ਲੰਬੀ ਦੇ ਵਿੱਚ ਪਹੁੰਚ ਕੇ ਇਸ ਮੀਟਿੰਗ ਦਾ ਹਿੱਸਾ ਬਣੇ ਆ। ਅਸੀਂ ਜਿੰਨੀਆਂ ਵੀ ਸਾਨੂੰ ਨੰਬਰਦਾਰਾਂ ਨੂੰ ਸਮੱਸਿਆ ਆ ਰਹੀਆਂ, ਉਸ ਦੇ ਸੰਬੰਧ ਦੇ ਵਿੱਚ ਸਾਰਿਆਂ ਨੇ ਮਿਲ ਜੁਲ ਕੇ ਬੈਠ ਕੇ ਵਿਚਾਰਾਂ ਕੀਤੀਆਂ।
ਪ੍ਰਧਾਨ ਜੀ, ਜੇ ਗੱਲ ਕਰੀਏ, ਬੀਤੇ ਦਿਨੀ ਕੈਬਨਿਟ ਮੰਤਰੀ ਅਮਨ ਅਰੋੜਾ ਜੀ ਵੱਲੋਂ ਇੱਕ ਬਿਆਨ ਦਿੱਤਾ ਗਿਆ ਹੈ, ਚਾਹੇ ਉੱਥੇ ਨੰਬਰਦਾਰ ਦੀ, ਸਰਪੰਚ ਦੀ, ਮੈਂਬਰ ਦੀ ਗੱਲ ਕੀਤੀ ਗਈ, ਪਰ ਨੰਬਰਦਾਰ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਤੁਸੀਂ ਇਸ ਬਿਆਨ ਨੂੰ ਕਿਵੇਂ ਦੇਖਦੇ ਹੋ?
ਪਿਛਲੇ ਦਿਨੀ ਤੁਸੀਂ ਸਾਰਿਆਂ ਨੇ ਸੁਣਿਆ ਵੀ ਜਿਹੜਾ ਕੈਬਨਿਟ ਮੰਤਰੀ ਅਮਨ ਅਰੋੜਾ ਜੀ ਨੇ ਬਿਆਨ ਦਿੱਤਾ। ਦੇਖੋ, ਅਮਨ ਅਰੋੜਾ ਜੀ ਬੜੇ ਸੀਨੀਅਰ ਮੰਤਰੀ ਨੇ ਔਰ ਇਹਨਾਂ ਦਾ ਸਿਆਸੀ ਪਿਛੋਕੜ ਵੀ ਬਹੁਤ ਵਧੀਆ। ਇਹੋ ਜਿਹੇ ਸੀਨੀਅਰ ਮੰਤਰੀ ਦੇ ਮੂੰਹੋਂ ਨੰਬਰਦਾਰਾਂ ਦੇ ਸੰਬੰਧ ਦੇ ਵਿੱਚ ਇਹੋ ਜਿਹੀ ਜਿਹੜੀ ਭੱਦਾ ਸ਼ਬਦਾਵਲੀ ਸੋਭਾ ਨਹੀਂ ਦਿੰਦੀ। ਤਕਰੀਬਨ ਪੈਂਤੀ ਹਜ਼ਾਰ ਜਿਹੜੇ ਪੰਜਾਬ ਦੇ ਨੰਬਰਦਾਰ ਆ, ਉਹਨਾਂ ਦੇ ਸਵੈਮਾਨ ਦੇ ਉੱਪਰ ਇਹਨਾਂ ਦੇ ਬਿਆਨ ਨੇ ਜਿਹੜੀ ਸੱਟ ਮਾਰੀ ਆ। ਔਰ ਅਸੀਂ ਮੰਤਰੀ ਸਾਹਿਬ ਜੀ ਨੂੰ ਦੱਸਣਾ ਚਾਹੁੰਦੇ ਆ ਵੀ ਜਿਹੜਾ ਉਹਨਾਂ ਨੇ ਆਪਣੇ ਬਿਆਨ ਦੇ ਵਿੱਚ ਕਿਹਾ ਵੀ ਨੰਬਰਦਾਰ ਨਸ਼ਾ ਤਸਕਰਾਂ ਦੀ ਜਿਹੜੀ ਜ਼ਮਾਨਤ ਕਰਵਾ ਦਿੰਦੇ ਆ, ਮੰਤਰੀ ਸਾਹਿਬ ਜੀ, ਅਸੀਂ ਤਕਰੀਬਨ ਪਿਛਲੇ ਦਸ ਬਾਰਾਂ ਸਾਲ ਤੋਂ ਪੰਜਾਬ ਦੇ ਨੰਬਰਦਾਰਾਂ ਨੇ ਤਹੱਈਆ ਕੀਤਾ ਔਰ ਅਸੀਂ ਪੰਜਾਬ ਪੱਧਰੀ ਮੀਟਿੰਗ ਕਰਕੇ ਵੀ ਮਤਾ ਪਾਇਆ, ਵੱਖ-ਵੱਖ ਤਹਿਸੀਲਾਂ ਜ਼ਿਲ੍ਹਿਆਂ ਦੇ ਵਿੱਚ ਵੀ ਮਤੇ ਪਾਏ ਵੀ ਜਿਹੜੇ ਨਸ਼ੇ ਦੇ ਤਸਕਰ ਆ ਜਾਂ ਕ੍ਰਿਮੀਨਲ ਬੰਦੇ ਆ, ਅਸੀਂ ਉਹਨਾਂ ਦੇ ਜ਼ਮਾਨਤੀਏ ਬਣ ਕੇ ਨਹੀਂ ਜਾਵਾਂਗੇ। ਔਰ ਸਾਡੇ ਨੰਬਰਦਾਰਾਂ ਨੇ ਉਸ ਜਿਹੜਾ ਅਸੀਂ ਸਾਰਿਆਂ ਨੂੰ ਬੇਨਤੀ ਕੀਤੀ ਸੀ, ਉਹਦੇ ਉੱਪਰ ਪਹਿਰਾ ਵੀ ਦਿੱਤਾ। ਪਰ ਤੁਸੀਂ ਆਪਣੀਆਂ ਨਾਕਾਮੀਆਂ ਨੂੰ ਲੁਕਾਉਣ ਦੇ ਲਈ ਇੱਕ ਨੰਬਰਦਾਰਾਂ ਦੇ ਉੱਪਰ ਇਹ ਗੱਲ ਸੁੱਟ ਕੇ ਆਪਣੀ ਜ਼ਿੰਮੇਵਾਰੀ ਤੋਂ ਨਹੀਂ ਭੱਜ ਸਕਦੇ। ਤੁਸੀਂ ਦੇਖਿਆ ਹੋਣਾ ਵੀ ਪਿਛਲੇ ਤਿੰਨ ਸਾਲ ਦੇ ਵਿੱਚ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਬਹੁਤ ਵੱਡੀ ਪੱਧਰ ਦੇ ਉੱਪਰ ਜਿਹੜਾ ਨਸ਼ਾ ਵੱਧ ਗਿਆ ਔਰ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ ਜਿਹੜਾ ਨਸ਼ੇ ਨੂੰ ਰੋਕੇ ਔਰ ਕਿਸੇ ਇੱਕ ਧਿਰ ਦੇ ਉੱਪਰ ਇਹ ਗੱਲ ਸੁੱਟ ਕੇ ਆਪਣੀ ਜ਼ਿੰਮੇਵਾਰੀ ਤੋਂ ਨਾ ਭੱਜੇ।
ਪ੍ਰਧਾਨ ਜੀ, ਗੱਲ ਕਰੀਏ ਬੀਤੇ ਦਿਨੀ ਉੱਨੀ ਤਰੀਕ ਨੂੰ ਜਿਹੜਾ ਕਿਸਾਨਾਂ ਦਾ ਉੱਥੇ ਮੋਰਚਾ ਲੱਗਿਆ ਸੀਗਾ ਤੇ ਉੱਥੇ ਰਾਤ ਦੇ ਸਮੇਂ ਜਿਹੜਾ ਉਹਨਾਂ ਨਾਲ ਕੁੱਟਮਾਰ ਕੀਤੀ ਗਈ, ਉਹਨਾਂ ਨੂੰ ਖਦੇੜਿਆ ਗਿਆ ਤੇ ਉਹਨਾਂ ਦੇ ਟੈਂਟ ਵੀ ਢਾਹ ਦਿੱਤੇ ਗਏ। ਇਹ ਸਰਕਾਰ ਦੇ ਫੈਸਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਜੀ, ਜਿਹੜੇ ਸਾਡੇ ਕਿਸਾਨ ਨੇ, ਅਸੀਂ ਵੀ ਪਹਿਲਾਂ ਕਿਸਾਨ, ਬਾਅਦ ਚ ਨੰਬਰਦਾਰ। ਜਦ ਦਿੱਲੀ ਧਰਨਾ ਲੱਗਿਆ ਸੀ, ਸਾਡੀ ਨੰਬਰਦਾਰ ਐਸੋਸੀਏਸ਼ਨ ਗਾਲਿਬ ਨੇ ਸਾਰੀਆਂ ਤਹਿਸੀਲਾਂ, ਸਾਰੇ ਜ਼ਿਲ੍ਹਿਆਂ ਦੇ ਵਿੱਚੋਂ, ਪੰਜਾਬ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਨੰਬਰਦਾਰਾਂ ਨੇ ਦਿੱਲੀ ਧਰਨੇ ਦੇ ਉੱਪਰ ਪਹੁੰਚ ਕੇ ਕਿਸਾਨਾਂ ਦਾ ਸਾਥ ਦਿੱਤਾ ਸੀ। ਔਰ ਹੁਣ ਵੀ ਜਿਹੜੀ ਕਿਸਾਨਾਂ ਦੇ ਨਾਲ ਸਰਕਾਰ ਨੇ ਜ਼ਿਆਦਤੀ ਕੀਤੀ ਆ, ਅਸੀਂ ਨੰਬਰਦਾਰ ਐਸੋਸੀਏਸ਼ਨ ਗਾਲਿਬ, ਸਾਰੇ ਪੰਜਾਬ ਦੇ ਨੰਬਰਦਾਰ ਇਹਦੀ ਬੜੀ ਪੁਰਜੋਰ ਜਿਹੜੀ ਨਿਖੇਧੀ ਕਰਦੇ ਆ, ਕਿਉਂਕਿ ਜਿਹੜੀ ਸਰਕਾਰ ਬਣਨ ਤੋਂ ਪਹਿਲਾਂ ਆਮ ਆਦਮੀ ਪਾਰਟੀ ਕਹਿੰਦੇ ਹੁੰਦੇ ਸੀ ਅਸੀਂ ਕਿਸਾਨ ਹਿਤੈਸ਼ੀ ਆ, ਉਹੀ ਜਿਹੜਾ ਕਿਸਾਨਾਂ ਨੂੰ ਸਾਨੂੰ ਆਪਣੇ ਘਰ ਦੇ ਵਿੱਚ ਹੀ, ਪੰਜਾਬ ਦੇ ਵਿੱਚ ਹੀ ਜਿਹੜਾ ਸਾਨੂੰ ਕੁੱਟਿਆ ਔਰ ਲੁੱਟਿਆ ਗਿਆ।
ਜੇ ਗੱਲ ਕਰੀਏ ਜੀ, ਬੀਤੇ ਦਿਨੀ ਪਟਿਆਲੇ ਦੇ ਵਿੱਚ ਇੱਕ ਆਰਮੀ ਦੇ ਕਰਨਲ ਦੀ ਕੁੱਟਮਾਰ ਹੋਈ ਹੈ ਤੇ ਨਾ ਤਾਂ ਸਰਕਾਰ ਦਾ ਅਜੇ ਤੱਕ ਕੋਈ ਬਿਆਨ ਹੋਇਆ ਤੇ ਨਾ ਹੀ ਪੁਲਿਸ ਕਾਰਵਾਈ ਕਰ ਰਹੀ ਹੈ। ਤੁਸੀਂ ਵੀ ਦੇਖਿਆ ਹੋਵੇ, ਇਹ ਮੁੱਦਾ ਬੜਾ ਭਖਿਆ ਹੋਇਆ ਤੇ ਸਰਕਾਰ ਦੀ ਇੱਥੇ ਕੋਈ ਚੁੱਪ ਛਾਈ ਹੋਈ ਹੈ। ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਜੀ, ਜਿਹੜੀ ਇਹ ਸਰਕਾਰ ਆ, ਜਿੱਥੋਂ ਤੱਕ ਮੈਂ ਸਮਝਦਾ ਇਹ ਗੈਰ ਤਜਰਬੇਕਾਰ ਸਰਕਾਰ ਆ। ਆਰਮੀ ਜਿਹੜੀ ਕਿ ਜਿਹੜੇ ਸਰਹੱਦਾਂ ਦੇ ਉੱਪਰ ਰਾਖੀ ਕਰਦੇ ਨੇ, ਉਹਨਾਂ ਦੀ ਵਜ੍ਹਾ ਨਾਲ ਹੀ ਜਿਹੜੀ ਅਸੀਂ ਸੁੱਖ ਚੈਨ ਦੀ ਜਿਹੜੀ ਨੀਂਦ ਸੌਂਦੇ ਆ। ਔਰ ਜਿਹੜੇ ਸਾਡੇ ਫੌਜੀ ਜਵਾਨ ਨੇ, ਚਾਹੇ ਉਹ ਅਫਸਰ ਨੇ, ਚਾਹੇ ਕੋਈ ਸਿਪਾਹੀ ਰੈਂਕ ਦੇ ਨੇ, ਸਾਨੂੰ ਉਹਨਾਂ ਦਾ ਸਤਿਕਾਰ ਕਰਨਾ ਚਾਹੀਦਾ। ਔਰ ਜਿਹੜੀ ਇਹ ਸਰਕਾਰ ਆ, ਇਹਨਾਂ ਦੀ ਜਿਹੜੀ ਅਫਸਰਸ਼ਾਹੀ ਆ, ਉਹ ਵੀ ਬੇਲਗਾਮ ਹੋਈ ਆ। ਕਿਤੇ ਨਾ ਕਿਤੇ ਉਹਨਾਂ ਨੇ ਜਿਹੜਾ ਸਾਡੇ ਪੰਜਾਬੀਆਂ ਦੇ ਜਿਹੜੇ ਜਿਵੇਂ ਚਾਹੇ ਪੰਜਾਬੀ ਹੋਣ, ਚਾਹੇ ਜਿਵੇਂ ਸਾਡੇ ਅਫਸਰ ਆ, ਉਹਨਾਂ ਦੇ ਸਵੈਮਾਨ ਨੂੰ ਸੱਟ ਮਾਰੀ ਆ ਔਰ ਅਸੀਂ ਇਸ ਦੀ ਜਿਹੜੀ ਪੁਰਜੋਰ ਨਿਖੇਧੀ ਕਰਦੇ।
ਜੇ ਸਰਕਾਰ ਤੁਹਾਡੀਆਂ ਮੰਗਾਂ ਹਜੇ ਵੀ ਨਹੀਂ ਮੰਨਦੀ, ਅਗਲੀ ਰਣਨੀਤੀ ਕੀ ਰਹੂਗੀ?
ਮੰਗਾਂ ਤਾਂ ਇਹਨਾਂ ਨੇ ਸਾਡੀਆਂ ਕੀ ਮੰਨਣੀਆਂ ਜੀ? ਤੁਸੀਂ ਦੇਖਿਆ ਵੀ ਇਹ ਸਾਨੂੰ ਇੱਕ ਮਜ਼ਾਕੀਆ ਲਹਿਜੇ ਦੇ ਲਹਿਜੇ ਦੇ ਵਿੱਚ ਨੰਬਰਦਾਰਾਂ ਨੂੰ ਜਿਹੜਾ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਔਰ ਅਸੀਂ ਸਾਰੇ ਪੰਜਾਬ ਦੀ ਜ਼ਿਲ੍ਹਾ ਭਰ ਮੀਟਿੰਗਾਂ ਕਰਕੇ ਅਗਲੇ ਸੰਘਰਸ਼ ਦੀ ਜਿਹੜੀ ਰੂਪਰੇਖਾ ਤਿਆਰ ਕਰ ਰਹੇ ਹਾਂ। ਜਲਦੀ ਸਾਰੇ ਜ਼ਿਲ੍ਹਿਆਂ ਦਾ ਦੌਰਾ ਕਰਕੇ ਅਗਲੇ ਸੰਘਰਸ਼ ਦੀ ਜਿਹੜੀ ਰੂਪਰੇਖਾ ਤਿਆਰ ਕਰਕੇ ਵੱਡੀ ਪੱਧਰ ਦੇ ਉੱਪਰ ਸਰਕਾਰ ਦੇ ਨਾਲ ਜਿਹੜਾ ਮੱਥਾ ਲਾਇਆ ਜਾਊ।
ਧੰਨਵਾਦ।